ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਪੰਜਾਬੀ ਸੂਟ ਯਾਨੀ ਕਿ ਕਮੀਜ਼ ਦੀ ਆਪਾਂ ਤੁਹਾਨੂੰ ਕਟਾਈ ਦੱਸ ਦਿਆਂਗੇ। ਤੇ ਇਹਦੇ 'ਚ ਆਪਾਂ ਆਪਣਾ ਜਿਹੜਾ ਇਹ ਸਾਰਾ ਅਮੇਚਾ ਆ, 20 ਛਾਤੀ ਹੈ, 16.5 ਕਮਰ ਹੈ ਤੇ 21 ਹਿੱਪ ਹੈ। ਇਹਦੇ ਹਿਸਾਬ ਨਾਲ ਆਪਾਂ ਕਮੀਜ਼ ਕੱਟਣਾ ਹੈਗਾ ਤੇ ਇਹ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਆਪਾਂ ਕਿਵੇਂ ਕੱਟਣਾ। ਇਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਕੈਂਚੀ, ਚਾਕ ਤੇ ਆਪਣਾ ਇੰਚੀ ਟੇਪ। ਠੀਕ ਹੈ ਜੀ। ਤੇ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਕੀ ਹਿਸਾਬ ਕਿਤਾਬ ਹੈ, ਮੇਜ਼ਰਮੈਂਟ ਸਾਰਾ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੀਰਾ ਲੈਣਾ ਹੈਗਾ। ਜਿਹੜਾ ਤੀਰਾ ਇਹ ਆਪਣੇ ਗਲੇ ਦੇ ਹਿਸਾਬ ਦੇ ਨਾਲ ਲਿਆ ਜਾਂਦਾ ਹੈਗਾ। ਜੇ ਤੁਸੀਂ ਗਲਾ ਡੀਪ ਪਾਉਣਾ ਤਾਂ ਫਿਰ ਤੀਰਾ ਘੱਟ ਲਿਆ ਜਾਂਦਾ, ਜੇ ਤੁਸੀਂ ਗਲਾ ਛੋਟਾ ਪਾਉਣਾ ਤਾਂ ਤੀਰਾ ਵੱਡਾ ਲਿਆ ਜਾਂਦਾ। ਆਪਾਂ ਬਣਾਉਣਾ ਮੀਡੀਅਮ ਸਾਈਜ਼ ਦਾ, ਆਪਾਂ ਲੈਣਾ 6.25 ਤੇ। ਇੱਧਰ ਦਾ ਮੋਢਾ ਲੈਣਾ ਆਪਾਂ 7 ਤੇ ਇੱਧਰੋਂ ਆਪਾਂ ਇੱਕ ਬਾਕਸ ਦੀ ਤਰ੍ਹਾਂ ਤਿਆਰ ਕਰ ਲੈਣਾ। ਇੱਥੋਂ ਵੀ ਆਪਣਾ 6.25 ਲੈਣਾ। ਇਸ ਤਰ੍ਹਾਂ ਕਰਕੇ ਹੁਣ ਆਪਾਂ ਛਾਤੀ ਦਾ ਨਿਸ਼ਾਨ ਲਾ ਲਈਏ। ਆਪਣੀ ਛਾਤੀ ਹੈਗੀ ਹੈ 20 ਤੇ ਆਪਾਂ 10 ਤੇ ਨਿਸ਼ਾਨ ਲਾ ਲੈਣਾ। ਅੱਗੇ ਆ ਜਾਂਦੀ ਆਪਣੀ ਕਮਰ। ਕਮਰ ਦਾ ਇੱਥੋਂ ਆਪਾਂ 7 ਤੇ ਲਾਉਣਾ ਕਿ ਤੇ ਇਹ 7.5 ਲਵਾਂਗੇ, ਅੱਧਾ ਇੰਚ ਇੱਥੋਂ ਜਿਹੜਾ ਮਾਰਜਨ ਹੋ ਜਾਣਾ। ਹੁਣ ਤੁਸੀਂ ਚਾਹੀਦੀ ਇੱਥੋਂ ਲੈ ਲਓ, ਚਾਹੀਦੀ ਧੁਰ ਤੋਂ ਲੈ ਲਓ। ਇਹ ਆਪਾਂ 15.5 ਤੇ ਲਾਵਾਂਗੇ। ਆਪਣਾ 15 ਇੰਚ ਜਿਹੜਾ ਕਮਰ ਦੀ ਨਾ ਸਾਈਡ ਸਿਲਾਈ ਹੈ, ਇਹ ਲੈਣੀ ਆ ਆਪਾਂ। 21 ਇੰਚ ਆਪਣੀ ਹਿੱਪ ਹੈ, 21 ਇੰਚ ਆਪਣੀ ਹਿੱਪ ਹੈ, ਇਸ ਲਈ ਆਪਾਂ ਸਾਢੇ ਸਵਾ ਦਸ ਤੇ ਲਾਵਾਂਗੇ, ਜਾਂ 10.5 ਤੇ ਲਾ ਲਓ ਜਾਂ 10.25 ਤੇ। ਸਿਲਾਈ ਲਾਉਣ ਲੱਗੇ ਥੋੜਾ ਜਿਹਾ ਹੋ ਜਾਂਦਾ ਹੈ। ਠੀਕ ਹੈ ਜੀ। ਕਮਰ 16.5 ਤੇ ਹੈ। 16.5 ਦਾ ਆ ਗਿਆ 8.25। 8.25 ਤੋਂ ਆਪਾਂ 1 ਇੰਚ ਜਿਹੜਾ ਐਕਸਟਰਾ ਲੈਣਾ ਪਲੇਟਾਂ ਦਾ ਮਾਰਜਨ। ਠੀਕ ਹੈ ਜੀ। ਜੇ ਤੁਸੀਂ ਪਲੇਟ ਨਹੀਂ ਪਾਉਣੇ ਤਾਂ ਤੁਸੀਂ ਸਿੱਧਾ ਫਿਟਿੰਗ ਦਾ ਨਿਸ਼ਾਨ ਇੱਥੇ ਹੀ ਲਾਣਾ, ਤੇ ਜੇ ਤੁਸੀਂ ਪਲੇਟ ਪਾਉਣੇ ਨੇ ਤਾਂ 1 ਇੰਚ ਜਿਹੜਾ ਵੱਧ ਲੈਣਾ।
ਇੱਥੋਂ ਜੇ ਚੈਸਟ ਤੋਂ ਤੁਸੀਂ ਇਹ ਹੈਵੀ ਸਾਈਜ਼ ਦਾ ਹੈ ਤਾਂ ਫਿਰ ਤੁਸੀਂ ਜਿਹੜਾ ਇਹ 2.5 ਇੰਚ ਦਾ ਲਾ ਕੇ ਇੱਥੋਂ ਥੋੜਾ ਜਿਹਾ ਬਾਹਰ ਨੂੰ ਕੱਢਣਾ, ਬਟ ਇਹ ਮੀਡੀਅਮ ਸਾਈਜ਼ ਦਾ ਹੀ ਆ। ਇੱਥੋਂ ਕਮਰ ਦਾ ਇਸ ਤਰ੍ਹਾਂ ਥੋੜਾ ਜਿਹਾ ਨਿਸ਼ਾਨ ਲਾ ਕੇ ਇਹ ਵੀ ਆਪਾਂ ਜਿਹੜਾ ਹਿੱਪ ਦੇ ਅਕੋਰਡਿੰਗ ਆਪਾਂ ਨਿਸ਼ਾਨ ਜਿਹੜੇ ਨੇ ਥੱਲੇ ਤੱਕ ਮਿਲਾ ਲੈਣੇ ਨੇ ਇਸ ਤਰ੍ਹਾਂ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਬਾਅਦ ਵਿੱਚ ਗੂੜਾ ਕਰ ਲਾਂਗੇ। ਹੁਣ ਆਪਾਂ 1.5 ਇੰਚ ਤੇ ਲਾ ਲੈਣਾ ਹੈਗਾ ਬੈਕ ਸਾਈਡ ਦਾ ਜਿਹੜਾ, ਇਸ ਤਰ੍ਹਾਂ ਕਰਕੇ ਤੁਸੀਂ ਇੱਥੋਂ ਅੱਧ ਚ 7 ਦਾ ਇੰਚ ਹੋ ਗਿਆ 3.5 ਨੂੰ ਇਸ ਤਰ੍ਹਾਂ ਮਿਲਾ ਲੈਣਾ ਇੱਥੇ ਤੱਕ, ਠੀਕ ਹੈ। ਹੁਣ ਆਪਾਂ ਅੱਧਾ ਇੰਚ ਜਿਹੜੀ ਹੈ ਆਹ ਚੀਜ਼ ਇੱਥੋਂ ਵਧਾ ਲੈਣੀ ਹੈ, ਅੱਧਾ ਇੰਚ। ਹੁਣ ਇਹ ਤੁਸੀਂ ਇਹ ਇੱਥੋਂ ਲੈ ਕੇ ਜਿਹੜਾ ਅੱਧਾ ਇੰਚ ਆਪਾਂ ਅੱਗੇ ਨੂੰ ਵਧਾਇਆ, ਇੱਥੋਂ ਲੈ ਕੇ ਤੁਸੀਂ 1 ਇੰਚ ਤੇ ਵੀ ਨਿਸ਼ਾਨ ਲਾ ਸਕਦੇ, ਸਵਾ ਤੇ ਵੀ ਨਿਸ਼ਾਨ ਲਾ ਸਕਦੇ ਹੋ, ਸਵਾ ਤੇ ਇੱਥੋਂ ਇਸ ਤਰ੍ਹਾਂ ਕਰਕੇ ਜੇ ਤੁਸੀਂ ਇੱਥੋਂ ਲਵੋਗੇ ਹੈਨਾ ਤਾਂ 1 ਇੰਚ, ਜੇ ਅੱਧਾ ਇੰਚ ਅੱਗੇ ਆ ਗਿਆ ਤਾਂ 1.5 ਇੰਚ ਤੇ ਆ ਜਾਣਾਗਾ, 1.25 ਇੰਚ ਤੇ ਆਪਣਾ ਇਹ ਨਿਸ਼ਾਨ ਆ ਜਾਣਾਗਾ। ਇੱਥੋਂ ਅੱਧਾ ਇੰਚ ਇਸ ਤਰ੍ਹਾਂ ਨਿਸ਼ਾਨ ਲੱਗੂਗਾ ਜੀ, ਠੀਕ ਹੈ ਜੀ। ਹੁਣ ਆਪਣੇ ਇਹ 11 ਇੰਚ ਤੇ ਪਲੋਈਆਂ ਆਉਣੀਆਂ ਤਾਂ ਆਪਾਂ 11.5 ਲਵਾਂਗੇ। ਆਹ ਵਾਲਾ ਜਿਹੜਾ ਵਿਚਲਾ ਸੰਨ ਹੈ ਇਹ ਆਪਾਂ 3.5 ਤੇ ਜਾਂ 4 ਤੇ ਲੈ ਸਕਦੇ ਹਾਂ, ਆਪਾਂ 3.5 ਤੇ ਲਵਾਂਗੇ। ਪਲੋਈਆਂ ਆਪਾਂ ਲੰਬਾਈ ਦੇ ਵਿੱਚ ਲਵਾਂਗੇ 7 ਇੰਚ। ਹੈਵੀ ਸਾਈਜ਼ ਦੀ ਥੋੜੀ ਜਿਹੀ ਪਲੋਈ ਛੋਟੀ ਪੈਂਦੀ ਹੈ ਤੇ ਜਿੰਨਾ ਵੀ ਪਤਲਾ ਹੋਊਗਾ ਉਨੀ ਥੋੜੀ ਜਿਹੀ ਆਪਾਂ ਪਲੋਈ ਨਾ ਲੰਬੀ ਪਾ ਸਕਦੇ ਹਾਂ। ਇਹਨੂੰ ਇਸ ਤਰ੍ਹਾਂ ਨਿਸ਼ਾਨ ਲਾ ਕੇ ਗੂੜਾ ਕਰ ਲੈਣਾ ਆਪਾਂ।
ਇੱਧਰਲੀ ਪਲੋਈ ਵਾਲਾ ਨਿਸ਼ਾਨ ਵੀ ਆਪਾਂ ਜਿਹੜਾ 2 ਇੰਚ ਤੇ ਨਿਸ਼ਾਨ ਲਾਉਣਾ, ਇਸ ਤਰ੍ਹਾਂ 2 ਇੰਚ ਤੇ ਆਹ ਨਿਸ਼ਾਨ ਆਪਾਂ ਲਾ ਲੈਣਾ ਇੱਧਰ ਟੇਢਾ ਜਿਹਾ, ਇਹਦੇ ਬਰਾਬਰ ਆਉਣਾ ਚਾਹੀਦਾ ਬਿਲਕੁਲ। ਤੇ ਇੱਥੋਂ ਵੀ ਆਪਾਂ ਜਿਹੜਾ 2 ਇੰਚ ਤੇ ਹੀ ਲਾਉਣਾ। ਇਹ ਬਿਲਕੁਲ ਵਿਚਾਲੇ ਆਊਗੀ, ਮੀਡੀਅਮ ਸਾਈਜ਼, ਜੇ ਪਤਲਾ ਥੋੜੀ ਜਿਹੀ ਉੱਪਰ ਨੂੰ ਜਾਊਗੀ, ਜੇ ਭਾਰਾ ਜਮਾ ਕੋਨੇ ਤੇ ਆਊਗੀ। ਤੇ ਆਪਾਂ ਇੱਥੇ ਰੱਖ ਲੈਣਾ ਗਾ ਅੱਧਾ ਕੁ ਇੰਚ ਉੱਪਰ ਨੂੰ ਕਰਕੇ। ਇਹ ਵੀ ਪੂਰਾ 2 ਤੇ ਨਿਸ਼ਾਨ ਲੱਗਣਾ। ਇਸ ਤਰ੍ਹਾਂ ਗੂੜਾ ਕਰ ਲਓ, ਕਿਉਂਕਿ ਇਹ ਥਾਪੜ ਕੇ ਦੂਜੇ ਦੂਜੇ ਪਾਸੇ ਜਿਹੜਾ ਸਹੀ ਨਿਸ਼ਾਨ ਜਾਂਦਾ ਬਿਲਕੁਲ। ਆਹ ਵਾਲਾ ਆਪਾਂ 7 ਤੇ ਲਾਉਣਾ, ਥੋੜਾ ਜਿਹਾ ਕਮਰ ਤੋਂ ਉੱਪਰਲੀ ਸਾਈਡ। ਤੁਸੀਂ ਬਿਲਕੁਲ ਇਸ ਤਰ੍ਹਾਂ ਵਿੱਚ ਵੀ ਲੈ ਸਕਦੇ ਹੋ। ਲਓ ਜੀ, ਇਹ ਆਪਣੇ ਨਿਸ਼ਾਨ ਲੱਗ ਗਏ, ਇਹਨਾਂ ਤੇ ਆਪਾਂ ਕਟਾਈ ਕਰ ਦੇਣੀ ਹੈ। ਆਹ ਵਾਲਾ ਆਪਾਂ 2-2 ਇੰਚ ਦਾ ਮਾਰਜਨ ਜਿਹੜਾ ਜ਼ਰੂਰ ਰੱਖ ਲੈਣਾ ਹੁੰਦਾ, ਕਦੇ ਖੁੱਲਾ ਭੀੜਾ ਕਰਨਾ ਪਵੇ। ਪਹਿਲਾਂ ਆਪਾਂ ਚਾਰਾਂ ਪੱਲਿਆਂ ਦੀ ਕਟਾਈ ਕਰਾਂਗੇ ਬੈਕ ਸਾਈਡ ਵਾਲੇ ਨਿਸ਼ਾਨ ਤੇ। ਹੁਣ ਆਪਾਂ ਦੋ ਉੱਪਰਲੇ ਫਰੰਟ ਸਾਈਡ ਦੇ ਦੋ ਪੱਲੇ ਚੱਕਣੇ ਨੇ ਤੇ ਦੋ ਜਿਹੜੇ ਨੇ ਨੀਚੇ ਰਹਿਣ ਦੇਣੇ ਨੇ। ਹੁਣ ਆਪਾਂ ਆਹ ਵਾਲੀ ਕਟਾਈ ਪਾਵਾਂਗੇ। ਇਸ ਤਰ੍ਹਾਂ ਅੱਧਾ ਇੰਚ ਅੱਗੇ ਵਧਾ ਕੇ ਜੇ ਆਪਾਂ ਇਸ ਤਰ੍ਹਾਂ ਗਲਾਈ ਪਾ ਦਿੰਨੇ ਆ ਨਾ, ਜੇ ਆਪਣੀ ਗਲਾਈ ਵਧੀਆ ਪਈ ਹੋਵੇ ਫਿਰ ਕਦੇ ਵੀ ਝੋਲ ਨਹੀਂ ਆਉਂਦਾ ਵਿੱਚ। ਠੀਕ ਹੈ ਜੀ। ਇੱਥੋਂ ਆਪਾਂ ਇਸ ਤਰ੍ਹਾਂ ਕੱਪੜਾ ਚੁੱਕ ਕੇ ਮਾੜਾ ਜਿਹਾ ਦੇਖ ਲੈਣਾ ਤੇ ਇੱਥੇ ਨਿਸ਼ਾਨ ਲਾ ਲੈਣੇ ਨੇ ਬੈਕ ਸਾਈਡ ਵਾਲੇ ਪੱਲੇ ਦੇ। ਇਹਨੂੰ ਚੱਕ ਕੇ ਆਪਾਂ ਬਾਅਦ ਚ ਮਿਣਤੀ ਕਰ ਲੈਣੀ ਹੈ ਵੀ ਇਹ ਸਹੀ ਨੇ। ਆਪਾਂ 11.5 ਤੇ ਲਾਣੇ ਨੇ। 3.5। ਕਈ ਥੋੜੇ ਜਿਹੇ ਇਹ ਬੈਕ ਸਾਈਡ ਵਾਲੇ ਉੱਚੇ ਪਾ ਲੈਂਦੇ ਨੇ ਨਿਸ਼ਾਨ।
ਲਓ ਜੀ, ਇਹ ਵੀ ਆਪਾਂ ਪਲਟੀ ਮਾਰ ਕੇ ਤੇ ਫੇਰ ਉਹ ਕਰਾਂਗੇ। ਹੁਣ ਆਪਾਂ ਲਾਣਾ ਹੈ ਗਲੇ ਦਾ ਨਿਸ਼ਾਨ। ਗਲਾ ਆਪਾਂ ਜ਼ਿਆਦਾ ਜਿਹੜਾ ਚੌੜਾ ਵੀ ਨਹੀਂ ਬਣਾਉਣਾ ਤੇ ਜ਼ਿਆਦਾ ਡੂੰਘਾ ਵੀ ਨਹੀਂ ਬਣਾਉਣਾ, ਇਹ ਮੀਡੀਅਮ ਸਾਈਜ਼ ਦਾ ਬਣਨਾ 2.25 ਤੇ। ਜੇ ਆਪਾਂ 2.25 ਤੇ ਰੱਖਾਂਗੇ ਤੇ 2.5 ਇੰਚ ਹੋ ਜਾਣਾ ਹੈਗਾ। ਜੇ ਆਪਾਂ 2.5 ਤੇ ਰੱਖਾਂਗੇ ਤਾਂ 2.75 ਇੰਚ ਤੇ ਜਾਊਗਾ। 5.5 ਤੇ ਰੱਖਾਂਗੇ ਤੇ ਪੂਰਾ 5 ਰਹਿ ਜਾਊਗਾ। ਇਧਰੋਂ ਆਪਾਂ 2 ਇੰਚ ਤੇ ਰੱਖਾਂਗੇ। ਜੇ ਤੁਸੀਂ ਖਲਾਰ ਜਿਹਾ ਚਾਹੀਦਾ ਥੱਲੇ ਨੀਚਿਓਂ ਆਪਣਾ ਡੂੰਘਾ ਚਾਹੀਦਾ ਤਾਂ ਤੁਸੀਂ ਨਿਚਲੇ ਪਾਸਿਓਂ 2.5 ਤੇ ਲਾ ਲਓ, ਉੱਪਰੋਂ 2.25 ਤੇ ਲਾ ਲਓ। ਠੀਕ ਹੈ ਜੀ, ਆਪਣੀ ਆਪਣੀ ਮਰਜ਼ੀ ਹੈ। ਆਪਾਂ ਨੂੰ ਨਹੀਂ ਚਾਹੀਦਾ ਜ਼ਿਆਦਾ ਡੂੰਘਾ, ਇਸ ਲਈ ਆਪਾਂ ਇਹਦੀ ਆਪਾਂ ਇਸ ਤਰ੍ਹਾਂ ਗੁਲਾਈ ਪਾ ਲੈਣੀ ਹੈ। ਸਹੀ ਨਹੀਂ ਨਾ ਆਵੇ, ਸਹੀ ਆਈ ਹੈ, ਜੇ ਸਹੀ ਨਾ ਆਵੇ ਤਾਂ ਤੁਸੀਂ ਦੁਬਾਰਾ ਪਾ ਸਕਦੇ ਹੋ। ਠੀਕ ਹੈ ਜੀ। ਇਹਦੀ ਆਪਾਂ ਇੱਥੇ ਕਟਾਈ ਕਰ ਦੇਣੀ ਹੈਗੀ। ਇਸ ਤਰ੍ਹਾਂ ਕਰਕੇ ਦੇਖ ਲੈਣਾ ਆਪਾਂ, ਬਿਲਕੁਲ ਸਹੀ ਤੇ ਪਾਇਆ ਬਹੁਤ ਹੀ ਸੋਹਣਾ ਲੱਗਦਾ ਫਿਰ ਇਹ ਗਲਾ। ਕਿੱਧਰ ਗਿਆ ਮੇਰਾ ਹੱਥ? ਇੱਥੇ। ਤੇ ਪਾਇਆ ਬਹੁਤ ਹੀ ਸੋਹਣਾ ਇਹ ਗਲਾ ਲੱਗਦਾ। ਜੇ ਆਪਾਂ ਜ਼ਿਆਦਾ ਡੂੰਘਾ ਕਰ ਦਾਂਗੇ ਤਾਂ ਫਿਰ ਜ਼ਿਆਦਾ ਹੀ ਖਲਾਰ ਜਿਹਾ ਪੈ ਜਾਂਦਾ। ਲਓ ਜੀ, ਇਹ ਫਰੰਟ ਦੀ ਵੀ ਕਟਾਈ ਹੋ ਗਈ ਤੇ ਬੈਕ ਦੀ ਵੀ ਹੋ ਗਈ ਬਿਲਕੁਲ। ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਪਲਟੀ ਮਾਰ ਕੇ ਤੇ ਦੂਜੇ ਪਾਸੇ ਆਪਣੇ ਇਹ ਨਿਸ਼ਾਨ ਲਾਉਣੇ ਨੇਗੇ। ਇਸ ਤਰੀਕੇ ਦੇ ਨਾਲ ਫੜ ਕੇ ਆਪਾਂ ਇਸ ਤਰ੍ਹਾਂ ਫੜ ਕੇ ਇਹਨੂੰ ਇਸ ਤਰ੍ਹਾਂ ਕਰਕੇ ਇਹਦੇ ਤੇ ਇਸ ਤਰ੍ਹਾਂ ਇਸ ਤਰ੍ਹਾਂ ਕਰਾਂਗੇ ਨਾ, ਥੱਲੇ ਚਾਕ ਜਿਹੜਾ ਝਾੜਿਆ ਜਾਊਗਾ ਤੇ ਨਿਸ਼ਾਨ ਆ ਜਾਣਗੇ। ਆਪਾਂ ਉਹਨਾਂ ਨੂੰ ਗੂੜਾ ਕਰ ਲਾਂਗੇ, ਫਿਰ ਆਪਾਂ ਨੂੰ ਦੁਬਾਰਾ ਦੁਬਾਰਾ ਨਿਸ਼ਾਨ ਲਾਉਣ ਦੀ ਲੋੜ ਨਹੀਂ ਪੈਂਦੀ। ਦੇਖੋ, ਆ ਗਏ ਨਾ ਨਿਸ਼ਾਨ ਸਾਰੇ।
ਹਾਂਜੀ, ਤੇ ਨਾਲੇ ਐਨ ਇੱਕੋ ਜਿਹੇ ਲੱਗਦੇ ਨੇ, ਇੱਕੋ ਜਿਹੇ ਪਲੇਟ ਆਪਣੇ ਸਹੀ ਪੈਂਦੇ ਨੇ ਬਿਲਕੁਲ। ਇਹਨਾਂ ਨਿਸ਼ਾਨਾਂ ਨੂੰ ਆਪਾਂ ਗੂੜ੍ਹੇ ਕਰ ਲੈਣਾ ਤੇ ਗੂੜ੍ਹੇ ਕਰਕੇ ਆਪਣੀ ਕਮੀਜ਼ ਦੀ ਇਹ ਕਟਾਈ ਹੋ ਗਈ। ਫਿਰ ਆਪਾਂ ਬਾਹਾਂ ਦੀ ਕਰਾਂਗੇ, ਸਲਵਾਰ ਦੀ ਕਟਾਈ ਕਰਾਂਗੇ। ਜੇ ਤੁਹਾਨੂੰ ਕੋਈ ਵੀ ਵੀਡੀਓ ਚਾਹੀਦੀ ਹੋਈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਪਾਵਾਂਗੇ ਜ਼ਰੂਰ। ਸਿੱਖ ਲਓ ਨੀ ਕੁੜੀਓ, ਸਿੱਖ ਲਓ। ਫਿਰ ਇਦਾਂ ਦੇ ਕਮੈਂਟ ਆਉਣਗੇ ਆਪਾਂ ਨੂੰ, ਸਿੱਖ ਲਓ ਨੀ ਕੁੜੀਓ, ਸਿੱਖ ਲਓ। ਲਓ ਜੀ, ਦੇਖੋ ਕਮੀਜ਼ ਦੀ ਬਿਲਕੁਲ ਆਪਣੀ ਸਹੀ ਕਟਾਈ ਹੋ ਗਈ। ਐਦਾਂ ਤੁਸੀਂ ਡੂੰਘਾਈ ਪਾਓਗੇ ਮੋਢਿਆਂ ਦੀ ਤਾਂ ਬਹੁਤ ਸੋਹਣੇ, ਕੋਈ ਵੀ ਵਲ ਨਹੀਂ ਪਊਗਾ। ਇਹਦੀ ਜਦੋਂ ਸਾਈਡ ਦੀ ਫਿਟਿੰਗ, ਆਪਾਂ ਸਾਈਡ ਵਾਲੀ ਸਿਲਾਈ ਦੀ ਫਿਟਿੰਗ ਲਾਵਾਂਗੇ ਨਾ, ਉਹ ਵੀ ਤੁਹਾਨੂੰ ਆਪਾਂ ਵੀਡੀਓ ਦੱਸਾਂਗੇ। ਉਹਦੀ ਵੀ ਕਲੋਈਆਂ ਪਾਉਣ ਤੋਂ ਬਾਅਦ ਵਿੱਚ ਕੀ ਸੈਟਿੰਗ ਹੁੰਦੀ ਹੈ, ਉਹ ਆਪਾਂ ਜ਼ਰੂਰ ਦੱਸਾਂਗੇ ਤੁਹਾਨੂੰ। ਠੀਕ ਹੈ ਜੀ। ਲਓ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਤੇ ਇਸ ਤੋਂ ਬਾਅਦ 'ਚ ਜੇ ਤੁਹਾਨੂੰ ਚਾਹੀਦੀ ਹੋਈ ਤੇ ਆਪਾਂ ਬਾਜੂ ਦੀ ਕਟਾਈ ਜਾਂ ਸਲਵਾਰ ਦੀ ਕਟਾਈ ਦੀ ਵੀ ਜ਼ਰੂਰ ਪਾਵਾਂਗੇ। Thank you.